ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਿੰਡ ਤਲਵੰਡੀ ਮੱਲੀਆਂ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ ਤੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਲਾਈਟਾਂ ਨਾਲ ਡੈਕੋਰੇਸ਼ਨ ਕਰ ਰਹੇ ਹਾਂ। ਤੇ ਪੇਜ ਨੂੰ ਲਾਈਕ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ, ਦੱਸਿਆ ਕਰੋ ਵੀ ਕਿਸ ਤਰ੍ਹਾਂ ਲੱਗੀਆਂ। ਤੇ ਆਪਣਾ YouTube ਤੇ ਵੀ ਪੇਜ ਬਣਿਆ ਵਾ ਕਾਬਲ ਢਿੱਲੋਂ, ਤੇ ਇੰਸਟਾ ਤੇ ਵੀ ਕਾਬਲ ਢਿੱਲੋਂ ਦੇ ਨਾਂ ਤੇ ਪੇਜ ਬਣਿਆ ਹੋਇਆ। ਤੇ ਇਹ ਆਪਣਾ ਸਾਈਡ ਦਾ ਵਿਊ ਆ, ਤੇ ਰਾਤ ਨੂੰ ਤੁਹਾਨੂੰ ਲਾਈਟਾਂ ਜਗਾ ਕੇ ਵਿਊ ਦਿਖਾਵਾਂਗੇ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਇਹ ਆਪਣੇ ਨਾਲ ਦੀ ਵਰਕਿੰਗ ਟੀਮ ਉਹਨਾਂ ਦੇ ਕਨੈਕਸ਼ਨ ਕਰ ਰਹੀ ਆ। ਤੇ ਪੇਜ ਨੂੰ ਫੋਲੋ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਦੂਜਿਆਂ ਤੱਕ ਵੀ ਜਾਵੇ। ਤੇ ਅੱਜ ਮੀਂਹ ਵੀ ਪਹਿਲਾਂ ਥੋੜ੍ਹਾ ਥੋੜ੍ਹਾ ਪੈ ਰਿਹਾ ਸੀ। ਆਪਣੇ ਨਾਲ ਦੇ ਟੀਮ ਮੈਂਬਰ ਉਹਨਾਂ ਨੂੰ ਲਗਾ ਕੇ ਉਹਨਾਂ ਦਾ ਕਨੈਕਸ਼ਨ ਚੈੱਕ ਕਰ ਰਹੇ ਆ। ਤੇ ਰਾਤ ਨੂੰ ਤੁਹਾਨੂੰ ਲਾਈਟਾਂ ਜਗਾ ਕੇ ਵੀ ਚੈੱਕ ਕਰਵਾਵਾਂਗੇ ਕਿਵੇਂ ਲੱਗ ਰਿਹਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਨਾਲ ਪਿਕਸਲ ਪੱਟੇ ਦੀ ਡੈਕੋਰੇਸ਼ਨ ਤੇ ਥੋੜ੍ਹੀ ਜਿਹੀ ਮਸਤੀ ਵੀ ਕਰ ਰਹੇ ਆ। ਤੇ ਅੱਜ ਤਾਂ ਲੱਗਦਾ ਸੀ ਵੀ ਨਹੀਂ ਲੱਗਦੀਆਂ ਲੜੀਆਂ, ਪਹਿਲਾਂ ਤਾਂ ਸਵੇਰੇ ਬਾਰਿਸ਼ ਵਿੱਚ ਹੀ ਕੰਮ ਕੀਤਾ। ਤੇ ਇਹ ਆਪਣੇ ਪਿੰਡ ਦਾ ਵਿਊ ਆ, ਪਿੰਡ ਤਲਵੰਡੀ ਮੱਲੀਆਂ। ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਡੈਕੋਰੇਸ਼ਨ ਵਾਸਤੇ, ਤੇ ਪੇਜ ਨੂੰ ਜ਼ਰੂਰ ਫੋਲੋ ਕਰੋ YouTube ਤੇ ਕਾਬਲ।
ਇੱਕ ਘੜੀ ਦਾ ਵਿਛੋੜਾ, ਤੇਰਾ ਜੀ ਵਿਛੋੜਾ, ਸੱਚੇ ਪਾਤਸ਼ਾਹ ਵਿਛੋੜਾ, ਸੱਚੇ ਪਾਤਸ਼ਾਹ। ਜੁਗਾਂ ਦੇ ਸਮਾਨ ਬੀਤਦਾ, ਇੱਕ ਘੜੀ ਦਾ ਵਿਛੋੜਾ, ਸੱਚੇ ਪਾਤਸ਼ਾਹ ਜੀ, ਜੁਗਾਂ ਦੇ ਸਮਾਨ ਬੀਤਦਾ।
ਇੱਕ ਘੜੀ ਦਾ ਵਿਛੋੜਾ, ਸੱਚੇ ਪਾਤਸ਼ਾਹ,
ਜੁਗਾਂ ਦੇ ਸਮਾਨ ਬੀਤਦਾ।
ਇੱਕ ਘੜੀ ਦਾ ਵਿਛੋੜਾ, ਸੱਚੇ ਪਾਤਸ਼ਾਹ,
ਜੁਗਾਂ ਦੇ ਸਮਾਨ ਬੀਤਦਾ। ਇੱਕ ਘੜੀ ਦਾ ਵਿਛੋੜਾ, ਘੜੀ ਦਾ ਵਿਛੋੜਾ, ਘੜੀ ਦਾ ਵਿਛੋੜਾ, ਸੱਚੇ।